ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਵਿਨਾਸਾ। ਵਰਨ ਸਹਿਤ ਜੋ ਜਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਈ, ਬਿਨ ਦੁਆਰੈ ਤ੍ਰੈ ਲੋਕ ਸਮਾਈ। ਮਨ ਕਾ ਸੁਭਾਉ ਸੁਭਾਉ ਸਭ ਕੋਈ ਕਰ, ਕਰਤਾ ਹੋਏ ਸੋ ਅਨਭੈ ਤਰੈ। ਫਲ ਕਾਰਨ ਫੂਲੇ ਬਨਰਾਏ, ਫਲ ਲਾਗਾ ਤਾ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੈ ਕਰਮੈ ਨਾਸ। ਕ੍ਰਿਤ ਕਾਰਨ ਦਧ ਮਥੈ ਸਿਆਣੇ, ਜੀਵਤ ਮੁਕਤ ਸਦਾ ਨਿਰਵਾਣੇ। ਕਹਿ ਰਵਿਦਾਸ ਪਰਮ ਬੈਰਾਗੇ, ਹਿਰਦੈ ਰਾਮ ਕੀ ਨਾ ਜਪਸਿਆ ਭਾਗੇ। ਨਾਮ ਦੇਉ ਨਾਮਦੇਵ ਆਓ ਕਲੰਦਰ ਕੇਸਵ, ਕਰ ਬਦਾਲੇ ਭੇਸਵ। ਰਹਾਉ। ਜਿਨ ਆਕਾਸ ਕੁਲੈ ਸਿਰ ਕੀਨੀ, ਕੌਸੈ ਸਪਤ ਪਤਲ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੈ ਗੋਪਾਲਾ। ਛਪਨ ਕੋਟ ਕਾ ਪੇਹਨ ਤੇਰਾ, ਸੋਲਹ ਸਹਜ ਸਹਸ ਇਜ਼ਾਰਾ। ਭਾਰ ਅਠਾਰਹ ਮੁਦਗਰ ਤੇਰਾ, ਸੈਨਿਕ ਸਭ ਸੰਸਾਰਾ। ਦੇਹੀ ਮੈਜਰ ਮਨ ਮੌਲਾਨਾ, ਸਹਿ ਨਿਵਾਜ ਗੁਜ਼ਾਰੈ। ਬੇਬੇ ਕੌਲਾ ਕੋ ਸੋ ਕਾਇਨ ਤੇਰਾ, ਨਿਰੰਕਾਰ ਆਕਾਰੈ। ਭਗਤ ਕਰਤ ਮੇਰੇ ਤਾਲ ਛਿਨਾਈ, ਕਹਿ ਪੈ ਕਰੋ ਪੁਕਾਰ। ਨਾਮੈ ਕਾ ਸੁਆਮੀ ਅੰਤਰ ਜਾਮੀ, ਫਿਰੈ ਸਗਲ ਬੇਦੇਸਵਾ। ਨਾਮੈ ਕਾ ਸੁਆਮੀ ਅੰਤਰ ਜਾਮੀ, ਫਿਰੈ ਸਗਲ ਬਦੇਸਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।